ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠ ਪੇੜ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸ ਦਿੱ ਗਏ ਕਿ ਦੋਸ਼ੀ ਦੀ ਪਛਾਣ ਪਰਮਜੀਤ ਸਿੰਘ ਪੰਮਾ ਦੇ ਬੱਚੋ ਹੋਈ ਹੈ ਤਾਂ ਜਲੰਧਰ ਦੇ ਹਾਥ ਪੁਲਿਸ ਤੇ ਗੈਂਗਸਟਰ ਵਿਚਾਲੇ ਮੁੱਠ ਪੇੜ ਹੁੰਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਦੋਸ਼ੀ ਗੈਂਗਸਟਰ ਦਿਲਪ੍ਰੀਤ ਬਾਬਾ ਦੇ ਗੈਂਗ ਦੇ ਨਾਲ ਜੁੜਿਆ ਹੋਇਆ ਤੇ ਹੁਸ਼ਿਆਰਪੁਰ ਦਾ ਨਿਵਾਸੀ ਹੈ ਦੋਸ਼ੀ ਦੇ ਖਿਲਾਫ 15 ਤੋਂ ਜ਼ਿਆਦਾ ਅਪਰਾਧਕ ਮਾਮਲੇ ਦਰਜ ਨੇ ਤਾਂ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਆਦਮਪੁਰ ਦੇ ਪਿੰਡ ਕਲਰਾ ਮੋੜ ਤੇ ਨਾਕਾਬੰਦੀ ਕੀਤੀ ਸੀ ਜਿਸ ਦਰਮਿਆਨ ਕਿ ਪੁਲਿਸ ਨੂੰ ਵੇਖ ਕੇ ਇਸ ਬਦਮਾਸ਼ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਪੁਲਿਸ ਨੇ ਫਾਇਰਿੰਗ ਤੱਕ ਕਰ ਦਿੱਤੀ ਗਈ ਹੈ ਤਾਂ ਉਧਰ ਬਚਾਅ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਹੈ ਜੋ ਇਸ ਦੋਸ਼ੀ ਦੇ ਪੈਰ ਦੇ ਵਿੱਚ ਲੱਗੀ ਹੈ ਤਾਂ ਕਾਰਵਾਈ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਹੋਈ ਹੈ ਤਾਂ ਦੱਸ ਦਈਏ ਕਿ ਮੁੱਠਪੇੜ ਦੀ ਸੂਚਨਾ ਮਿਲਦਿਆਂ ਹੀ ਐਸਐਸਪੀ ਹਰਮਿੰਦਰ ਵਰਕ ਵੀ ਮੌਕੇ ਤੇ ਪਹੁੰਚੇ ਨੇ ਦੋਸ਼ੀ ਤੋਂ ਦੋ ਪਿਸਤੋਲਾਂ ਤੇ ਨਸ਼ਾ ਬਰਾਮਦ ਹੋਇਆ ਤਾਂ ਬੋਲਾਰੋ ਪਿਕਅਪ ਗੱਡੀ ਦੇ ਵਿੱਚ ਇਹ આરોપી ਸਵਾਰ ਸੀ ਫਿਲਹਾਲ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਜਾਰੀ ਹੈ ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ ਤੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਲੜਾ ਮਟੀ ਪੁਆਇੰਟ ਮੋੜ ਹੈਗਾ ਜਿਹੜੀ ਇੱਕ ਸੜਕੇ ਤੋਂ ਕਲੜਾ ਨੂੰ ਨਾਲ ਹੀ ਵਿਲੇਜ ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ ਇੱਕ ਇਤੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ ਆਦਮਪੁਰ ਤੋਂ ਮਟੀਆਣਾ ਰੋਡ ਵੱਜਦਾ ਹੈ ਤੇ ਕਲੜਾ ਪੁਲੀ ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਜਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀਪ ਵਰਮਾ ਏਐਸ ਪਰਮਿੰਦਰ ਤੇ ਹੋਰ ਜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ ਤਾਂ ਇੱਥੇ ਬੈਰੀਗੇਟਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਹੀਕਲ ਹੈਗਾ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ ਪੌਣੇ 6 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੁਕਣ ਦਾ ਇਸ਼ਾਰਾ ਕੀਤਾ ਗਿਆ ਬਟ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਐ ਸਸਪੈਕਟ ਦੀ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦੇਣ ਦੀ ਨੀਤ ਨਾਲ ਫਾਇਰ ਕਰਦਾ ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਦਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ بجائے ਇੱਕ ਪੁਲਿਸ ਪਾਰਟੀ ਦੇ ਉੱਪਰ ਦੁਆਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੀਗੇ ਫਾਇਰ ਕੀਤਾ ਗਿਆ ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨਾਂ ਨੂੰ ਮੋੜਲੀ ਪੁਛਕੇਸ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲੇ ਤੋਂ ਕਵਰ ਹੋਏ ਨੇ 15 ਗ੍ਰਾਮ ਜਿਹੜੀ ਹੈਰੋਇਨ ਹੋਏ ਰਿਕਵਰ ਹੋਈ ਆ ਤਾਂ ਇੱਕ ਜਿਹੜੀ ਹੈਗੀ ਆ ਗੱਡੀ ਚੋਰੀ ਦੀ ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਅੰਬਾਲਾ ਤੋਂ ਚੋਰੀ ਕੀਤੀ ਹੋਈ ਆ ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਆ ਤਾਂ ਪਲੱਸ ਜਿਹੜਾ ਇੰਜਰਡ ਹੈਗਾ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ ਅੱਗੇ ਨੂੰ ਜਿਹੜਾ ਹੈਗਾ ਜਲੰਧਾ ਰੈਫਰ ਕੀਤਾ ਜਾ ਰਿਹਾ ਤਾਂ ਸਰ ਇੱਕ ਇਸ ਜਗ੍ਹਾ ਤੇ ਆਇਆ ਕਿ ਕਰਦੇ ਨੇ ਸੋਭੇ ਨੇ ਸਿੱਧਾ ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਦੇ ਕਰੀਬ ਜਿਹੜੇ ਪੁਰਾਣੇ ਮੁਕਾਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ ਉਹਦੇ ਵਿੱਚ 19 ਮੁਕਾਦਮੇ ਦੇ ਤੇ ਦਰਜ ਹੋਣੇ ਪਾਏ ਗਏ ਨੇ ਤਾਂ ਮੋਸਟਲੀ ਇਹਦੇ ਵਿੱਚ ਲੁੱਟਖੋਹਾਂ ਦੇ ਚੋਰੀ ਦੇ ਗੱਡੀਆਂ ਚੋਰੀ ਦੇ ਆਰਮਜ਼ ਐਕਟ ਦੇ ਅਸਲ ਐਕਟ ਦੇ ਐਨਡੀਪੀਐਸ ਇਹ ਸਾਰੇ ਜਿਹੜੇ ਮੁਕਾਦਮੇ 300 ਰੈਡ ਸ਼ਾਰਟ ਦਾ ਇੱਕ ਗੈਂਗ ਦੇ ਮੈਂਬਰ ਹੋਣ ਦਾ ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ ਪ੍ਰੈਪਰੇਸ਼ਨ ਕੋਈ ਕਰਦੇ ਆ ਉਹ ਦਾ 399 402 ਦਾ ਉਹ ਦੋ ਮੁਕਦਮੇ ਤੇ ਇਸ ਤਰ੍ਹਾਂ ਸਾਰੇ ਹੀ ਨਹੀਂ ਹੀਨਿਸ ਕੇਸਿਸ ਜੇ ਇੱਥੇ ਰਜਿਸਟਰ ਹੋ ਰਹੇ ਹੈ। ਇਹ ਜਗ੍ਹਾ ਤੇ ਇਹਨਾਂ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ ਸੀ। ਇਹ ਅੱਗੇ ਕਿੱਥੇ ਜਾ ਰਿਹਾ ਸੀ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁੱਛਗਿੱਛ ਕੀਤੀ ਜਾਏਗੀ ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾਣਗੇ। ਇੱਕ ਅਗਲੀ ਇੱਕ ਉਹ ਦੱਸਦੇ ਆ। ਰਿਕਵਰੀ ਦੋ ਪਿਸਟਲ ਹੈਗੇ ਦੋ ਜਿਹੜੇ ਹੈਗੇ ਚਾਰ ਲਾਈਵ ਕਾਟਿਜ ਹੈਗੇ ਐਂਡ ਪਲੱਸ ਦੋ ਐਮਪਟੀ ਸ਼ੈਲ ਜਿਹੜੇ ਨੇ ਪੁਲਿਸ ਪਾਰਟੀ ਦੇ ਫਾਇਰ ਕੀਤਾ ਉਹ ਹੈਗੇ ਜਿਹੜੇ ਦੋ ਪਿਸਟਲ ਹੈਗੇ ਬੱਤੀਪੁਰ ਦੇ ਪਿਸਟਲ 7.65 ਐਮ ਐਮ ਇਹ ਦੋ ਪਿਸਟਲ ਹੈਗੇ 15 ਗ੍ਰਾਮ ਹੈਰੋਇਨ ਹੈਗੀ ਇੱਕ ਜਿਹੜੀ ਗੱਡੀ ਬਲੈਰੋ ਕਹਿੰਦੇ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ ਹੈ ਤੁਮ ਮਲਾਜਮ ਦਾ ਨਹੀਂ ਕਹਾਂ ਨਾ ਨਹੀਂ ਮਲਾਜਮ ਇੰਜਰਡ ਨਹੀਂ ਹੈਗਾ ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਨੇ ਹਿੱਟ ਕੀਤੀ ਆ ਕਿ ਇਸ ਤਰ੍ਹਾਂ ਦੇ ਮਲਾਜ਼ਮਾਂ ਕਿ ਟ੍ਰੇਨਿੰਗ ਹੁੰਦੀ ਹੈ ਪ੍ਰੋਫੈਸ਼ਨਲ ਹੁੰਦੇ ਨੇ ਉਹਨਾਂ ਨੇ ਵਾਰਨਿੰਗ ਦਿੱਤਾ ਬਾਅਦ ਇਹਨੇ ਨਹੀਂ ਰੱਖਿਆ